ਆਪ ਦੇ ਉਮੀਦਵਾਰ ਕਾਕਾ ਬਰਾੜ ਤੋਂ ਫਿਰੋਜ਼ਪੁਰ ਹਲਕੇ ਦੇ ਲੋਕ ਅਣਜਾਣ, ਪਾਰਟੀ ਨੂੰ ਹੋ ਸਕਦਾ ਹੈ ਨੁਕਸਾਨ। ਪਾਰਟੀ ਹਾਈ ਕਮਾਨ ਨੇ ਸਰਵੇ ਦੇ ਆਧਾਰ ਤੇ ਬਣਾਇਆ ਉਮੀਦਵਾਰ, ਫਿਰੋਜ਼ਪੁਰ ਵਿੱਚ ਨਹੀਂ ਹੈ ਕਾਕਾ ਬਰਾੜ ਦਾ ਕੋਈ ਆਧਾਰ। ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਚੋਣਾਂ ਬਦਲਾਵ ਦੇ ਨਾਅਰੇ ਨਾਲ ਜਿੱਤਣ ਵਾਲੀ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਇਸ ਵਾਰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਵਿੱਚ ਪਹਿਲੇ ਵਾਲੇ ਬਦਲਾਵ ਦੀ ਹਕੀਕਤ ਦੇਖਣ ਨੂੰ ਨਹੀਂ ਮਿਲੇਗੀ। ਪੰਜਾਬ ਦੀਆਂ ਜਿੰਨੀਆਂ ਵੀ ਲੋਕ ਸਭਾ ਸੀਟਾਂ ਹਨ, ਉਹਨਾਂ ਤੇ ਪਾਰਟੀ ਨੇ ਪੁਰਾਣੇ ਚਿਹਰਿਆਂ ਤੇ ਹੀ ਦਾਅ ਖੇਡਿਆ ਹੈ। ਨਵੇਂ ਚਿਹਰਿਆਂ ਨੂੰ ਇਸ ਵਾਰ ਮੌਕਾ ਹੀ ਨਹੀਂ ਦਿੱਤਾ ਗਿਆ ਅਤੇ ਨਾ ਹੀ ਕਿਸੇ ਮਹਿਲਾ ਨੇਤਾ ਨੂੰ ਟਿਕਟ ਦਿੱਤਾ ਗਿਆ ਹੈ, ਜੋ ਪਾਰਟੀ ਲਈ ਨੁਕਸਾਨਦੇਹ ਹੋ ਸਕਦਾ ਹੈ। ਗੱਲ ਕਰੀਏ ਫਿਰੋਜ਼ਪੁਰ ਲੋਕ ਸਭਾ ਸੀਟ ਦੀ ਤਾਂ ਇੱਥੋਂ ਜਗਦੀਪ ਸਿੰਘ ਕਾਕਾ ਬਰਾੜ ਨਾਮਕ ਜਿਸ ਐਮਐਲਏ ਨੂੰ ਟਿਕਟ ਦੇ ਕੇ ਉਮੀਦਵਾਰ ਬਣਾਇਆ ਹੈ, ਉਸ ਦੀ ਸ਼ਖਸੀਅਤ ਤੋਂ ਫਿਰੋਜ਼ਪੁਰ ਦੇ ਲੋਕ ਅਣਜਾਣ ਹਨ। ਫਿਰੋਜ਼ਪੁਰ ਵਾਸੀਆਂ ਨੇ ਉਸ ਦਾ ਕਦੇ ਨਾਮ ਹੀ ਨਹੀਂ ਸੁਣਿਆ ਅਤੇ ਨਾ ਹੀ ਉਸ ਦਾ ਹਲਕੇ, ਖਾਸ ਕਰ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਕੋਈ ਆਧਾਰ ਅਤੇ ਪਹਿਚਾਨ ਹੈ। ਹਾਲਾਂਕਿ ਪਾਰਟੀ ਹਾਈਕਮਾਨ ਨੇ ਸਰਵੇ ਦੇ ਆਧਾਰ ਤੇ ਕਾਕਾ ਬਰਾੜ ਨੂੰ ਟਿਕਟ ਦਿੱਤੀ ਹੈ। ਇਸ ਤੋਂ ਇੱਕ ਗੱਲ ਸਾਫ਼ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਜਿਸ ਉਮੀਦਵਾਰ ਨੂੰ ਲੋਕ ਜਾਣਦੇ ਨਹੀਂ, ਉਸ ਨੂੰ ਵੋਟ ਕਿਵੇਂ ਪਾਉਣਗੇ? ਇਸੇ ਗੱਲ ਦਾ ਸਿੱਧਾ ਅਸਰ ਪਾਰਟੀ ਨੂੰ ਨੁਕਸਾਨ ਦੇ ਤੌਰ ਤੇ ਝੱਲਣਾ ਪੈ ਸਕਦਾ ਹੈ। ਦੂਜੇ ਪਾਸੇ ਪਾਰਟੀ ਹਾਈ ਕਮਾਨ ਦੀ ਗੱਲ ਕੀਤੀ ਜਾਵੇ ਤਾਂ ਕਾਕਾ ਬਰਾੜ ਨੂੰ ਟਿਕਟ ਦੇਣ ਕਾਰਨ ਟਿਕਟ ਦੇ ਚਾਹਵਾਨ ਕਈ ਸੰਭਾਵਿਤ ਉਮੀਦਵਾਰਾਂ ਨੂੰ ਠੇਸ ਪਹੁੰਚੀ ਹੈ, ਕਿਉਂਕਿ ਦਰਜਨਾਂ ਦੇ ਕਰੀਬ ਐਸੇ ਉਮੀਦਵਾਰਾਂ ਨੇ ਟਿਕਟ ਲਈ ਆਪਣੀ ਇੱਛਾ ਜ਼ਾਹਿਰ ਕਰ ਅਪਲਾਈ ਕੀਤਾ ਸੀ। ਹਾਲਾਂਕਿ ਇਸ ਗੱਲ ਨੂੰ ਹਾਈ ਕਮਾਨ ਮੰਨਣ ਨੂੰ ਤਿਆਰ ਨਹੀਂ ਹੈ ਅਤੇ ਵੱਡੇ ਨੇਤਾਵਾਂ ਦਾ ਕਹਿਣਾ ਹੈ ਕਿ ਇਹ ਟਿਕਟ ਸਰਵੇ ਦੇ ਆਧਾਰ ਤੇ ਦਿੱਤੀ ਗਈ ਹੈ। ਪਾਰਟੀ ਦੇ ਕਈ ਨੇਤਾ ਭਾਵੇਂ ਖੁੱਲ੍ਹ ਕੇ ਪਾਰਟੀ ਖਿਲਾਫ ਗੁੱਸਾ ਜ਼ਾਹਿਰ ਨਹੀਂ ਕਰ ਰਹੇ, ਲੇਕਿਨ ਇਸ ਗੱਲ ਦਾ ਅਸਰ VOTING ਤੇ ਪੈ ਸਕਦਾ ਹੈ। ਫਿਰੋਜ਼ਪੁਰ ਦੇ ਵੋਟਰਾਂ ਦਾ ਕਹਿਣਾ ਹੈ ਕਿ ਜਿਸ ਉਮੀਦਵਾਰ ਨੂੰ ਉਹ ਜਾਣਦੇ ਨਹੀਂ, ਉਸ ਨੂੰ ਵੋਟ ਕਿਵੇਂ ਪਾਉਣਗੇ? ਪਹਿਲਾਂ ਹੀ ਉਹ ਬਦਲਾਵ ਦੇ ਚੱਕਰ ਵਿੱਚ ਗੁੰਮਰਾਹ ਹੋ ਚੁੱਕੇ ਹਨ। ਲੋਕਾਂ ਦਾ ਕਹਿਣਾ ਹੈ ਕਿ ਜੋ ਬਦਲਾਵ ਉਹਨਾਂ ਨੇ ਵੇਖਣ ਲਈ ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚ ਲਿਆਉਂਦਾ ਸੀ, ਉਹ ਕਿਤੇ ਵੀ ਨਹੀਂ ਦਿਸ ਰਿਹਾ। ਲੋਕ ਪਹਿਲਾਂ ਤੋਂ ਵੀ ਜ਼ਿਆਦਾ ਦੁਖੀ ਹੋ ਚੁੱਕੇ ਹਨ। ਉਧਰ ਜਲਾਲਾਬਾਦ ਹਲਕੇ ਦੀ ਗੱਲ ਕਰੀਏ ਤਾਂ ਉੱਥੋਂ ਦੇ ਐਮਐਲਏ ਜਗਦੀਪ ਕੰਬੋਜ ਗੋਲਡੀ ਦੇ ਪਿਤਾ ਸੁਰਿੰਦਰ ਕੰਬੋਜ ਬਹੁਜਨ ਸਮਾਜ ਪਾਰਟੀ ਵੱਲੋਂ ਚੋਣ ਲੜ ਰਹੇ ਹਨ। ਹਲਕੇ ਦੇ ਲੋਕ ਦੱਬੀ ਹੋਈ ਜ਼ੁਬਾਨ ਵਿੱਚ ਇਹ ਕਹਿ ਰਹੇ ਹਨ ਕਿ ਭਾਵੇਂ ਗੋਲਡੀ ਕੰਬੋਜ ਨੇ ਆਪਣੇ ਪਿਤਾ ਨੂੰ ਬੇਦਖਲ ਕੀਤਾ ਹੋਇਆ ਹੈ, ਲੇਕਿਨ ਰਿਸ਼ਤਾ ਕਦੀ ਵੀ ਖਤਮ ਨਹੀਂ ਹੁੰਦਾ ਅਤੇ ਗੋਲਡੀ ਕੰਬੋਜ ਆਪਣੇ ਪਿਤਾ ਦੇ ਹੱਕ ਵਿੱਚ ਅੰਦਰ ਖਾਤੇ ਕੁਝ ਵੀ ਕਰ ਸਕਦੇ ਹਨ। ਫਿਰੋਜ਼ਪੁਰ ਸ਼ਹਿਰੀ ਹਲਕੇ ਦੀ ਗੱਲ ਕਰੀਏ ਤਾਂ ਇੱਥੋਂ ਦੇ ਐਮਐਲਏ ਰਣਬੀਰ ਭੁੱਲਰ, ਜੋ ਖੁਦ ਟਿਕਟ ਦੇ ਚਾਹਵਾਨ ਸਨ, ਉਸ ਦੇ ਹਲਕੇ ਦੇ ਲੋਕ ਹੀ ਉਸ ਤੋਂ ਖਫਾ ਹਨ। ਜਿੱਤਣ ਤੋਂ ਬਾਅਦ ਉਹ ਇੱਕ ਵਾਰ ਵੀ ਸ਼ਹਿਰੀ ਵਾਸੀਆਂ ਦੇ ਕੋਲ ਨਹੀਂ ਪਹੁੰਚੇ, ਕੇਵਲ ਉਦਘਾਟਨ ਅਤੇ ਪ੍ਰੋਗਰਾਮਾਂ ਵਿੱਚ ਹੀ ਨਜ਼ਰ ਆਏ ਹਨ। ਲੋਕਾਂ ਵਿੱਚ ਵਿਚਰਨ ਦੀ ਉਹਨਾਂ ਨੇ ਕਦੀ ਕੋਸ਼ਿਸ਼ ਹੀ ਨਹੀਂ ਕੀਤੀ। ਕਿਸਾਨਾਂ ਨੂੰ ਉਹ ਬੁਰਾ ਭਲਾ ਵੀ ਕਹਿ ਚੁੱਕੇ ਹਨ। ਹੁਣ ਸ਼ਹਿਰੀ ਹਲਕੇ ਦੇ ਲੋਕ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟ ਪਾਉਣਗੇ?
ਇਹਨਾਂ ਸਾਰੀਆਂ ਗੱਲਾਂ ਤੋਂ ਇਹ ਸਾਫ਼ ਹੋ ਰਿਹਾ ਹੈ ਕਿ ਫਿਰੋਜ਼ਪੁਰੀਆ ਲਈ ਅਣਜਾਣ ਵਿਅਕਤੀ ਨੂੰ ਟਿਕਟ ਦੇ ਕੇ ਆਮ ਆਦਮੀ ਪਾਰਟੀ ਨੇ ਖੁਦ ਦਾ ਨੁਕਸਾਨ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ, ਜਿੱਤ ਵੀ ਪਾਰਟੀ ਤੋਂ ਦੂਰ ਹੋਣ ਦੀ ਨਜ਼ਰ ਆ ਰਹੀ ਹੈ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।